ਗਾਇਸ, ਸਿੱਧੂ ਨੂੰ ਦੇਖੋ ਕਿਵੇਂ ਬੈਠਾ ਹੈਗਾ ਉੱਥੇ ਜਾ ਕੇ, ਇਹਨੂੰ ਪਤਾ ਨਹੀਂ ਕੀ ਹੋਇਆ, ਉੱਥੇ ਕਿਉਂ ਬੈਠਾ? Hello guys, welcome to my new vlog. ਤੇ ਆ ਦੇਖੋ, ਮੰਮਾ ਪਾਈ ਜਾਂਦੇ ਨੇ ਸਿੱਧੂ ਦੇ ਕੱਪੜੇ।
ਤੰਗ ਕਰਤਾ ਇਹਨੇ ਇੰਨੀਆਂ ਛੁੱਟੀਆਂ ਦੇ ਵਿੱਚ ਮੈਨੂੰ ਤਾਂ ਹੁਣ।
ਹੋਰ?
ਆ
ਵਿੱਚ ਹੀ ਦੇਖ ਲਓ ਪਿਆਨੋ, ਵਿੱਚ ਹੀ ਸੈੱਲ ਲਿਆ ਕੇ ਦਿਓ ਮੈਨੂੰ ਕਹਿੰਦਾ।
ਮਸੀ ਸਫਾਈ ਕਰਕੇ ਹਟਦੀ ਹੈ, ਫਿਰ ਗਾਹ ਪਾ ਦਿੰਦਾ ਆ।
ਦੇਖੋ, ਮੰਮਾ ਨੇ ਸਾਡੇ ਉੱਠਦਿਆਂ ਨੂੰ ਸਵੇਰੇ ਕਿੰਨਾ ਸਾਫ਼ ਕੀਤਾ ਹੁੰਦਾ, ਪਰ ਅਸੀਂ ਦੇਖ
ਇਹ ਉੱਠ ਕੇ ਸਾਰੇ ਗਾਹ ਹੀ ਪਾ ਦਿੰਦੇ ਆ। ਚੱਲ ਹੁਣ।
ਤੇ ਦੇਖੋ, ਮੈਂ ਹੋ ਗਈ ਪੂਰੀ ਰੈਡੀ ਆਪਣੀ ਯੂਨੀਫਾਰਮ ਪਾ ਕੇ। ਕੀ?
ਜੁੰਡੀ ਨਹੀਂ।
ਯੂਨੀਫਾਰਮ ਨਹੀਂ ਕਿਹਾ ਮੈਂ, ਯੂਨੀਫਾਰਮ ਕਿਹਾ ਗਾ ਆਪਦੇ ਵੱਲੋਂ। ਯੂਨੀਫਾਰਮ ਕਿਹਾ।
Uniform, uniform.
ਤੇ ਗਾਇਸ ਦੇਖੋ, ਬਾਹਰ ਜਿਹੜਾ ਹੈਗਾ ਮੌਸਮ ਖਰਾਬ ਹੋਇਆ ਹੋਇਆ, ਹਵਾ ਚੱਲ ਰਹੀ ਹੈਗੀ, ਧੁੱਪ ਵੀ ਆ, ਹਵਾ ਵੀ ਚੱਲੀ ਜਾਂਦੀ ਹੈ, ਕਿਉਂਕਿ ਹੁਣ ਹੋਲੀ ਆਉਣ ਵਾਲੀ ਹੈ। ਮੈਂ ਤੁਹਾਨੂੰ ਦਿਖਾਣੀ ਹੈ, ਦੇਖੋ ਹਵਾ ਚੱਲ ਰਹੀ ਹੈ, ਉਧਰ ਪੇੜ ਦੇਖੋ ਕਿਵੇਂ ਝੂਮ ਰਹੇ ਨੇ ਬਹੁਤ ਤੇਜ਼। ਤੇ ਗਾਇਸ ਦੇਖੋ, ਚਾਚੀ ਬਾਹਰੋਂ ਕੱਪੜੇ ਪਾ ਕੇ ਆਏ ਆਪਣੇ, ਤੇ ਅਭੀ ਦੇਖੋ ਆਪਣੇ ਕੱਪੜਿਆਂ ਦੇ ਉੱਤੇ ਹੀ ਡਰੈਸ ਪਾਈ ਬੈਠੀ ਆ ਆਪ ਹੀ। ਦੇਖੋ ਸਾਰਾ ਖਲਾਰਾ ਪਾ ਕੇ। ਲੈ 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 ਲੈ।
ਬੁਰਾ ਹਾਲ ਕਰਕੇ ਰੱਖ ਦਿੱਤਾ।
ਉਹ ਵੀ ਲੱਗਿਆ ਹੋਇਆ ਆਪਣਾ ਸ਼ਰਟ ਸ਼ੁਰਟ ਪਾਉਣ।
ਉਹ ਲੱਭੀ ਜਾਂਦਾ। ਲੱਭ ਜੇ।
ਇਹਨਾਂ ਨੂੰ ਹੁਣੀ ਪਤਾ ਲੱਗ ਗਿਆ ਕੀ ਪਾਉਣਾ ਹੈ।
ਲੈ ਲੈ।
ਆ ਜਾ ਵੀ ਪੁੱਤ, ਲਾ ਫਰਾਕ।
ਹੁਣ ਮੈਂ ਚੱਲੀ ਹੈਗੀ ਸਕੂਲ, ਬਾਏ।
ਬਾਏ ਕਰੋ ਦੀਦੀ ਨੂੰ।
ਮਿਲ ਪਾ ਲਓ ਦੀਦੀ ਬਣਾ।
ਦੀਦੀ ਜੀ, ਸੋਨਾ ਸੋਨਾ ਪੇਪਰ ਕਰਕੇ ਆਈ ਹਾਂ।
ਠੀਕ ਹੈ, ਠੀਕ ਹੈ, ਸੋਹਣਾ ਸੋਹਣਾ।
ਤੁਸੀਂ ਵੀ ਸੋਹਣੀਆਂ ਸੋਹਣੀਆਂ ਸ਼ਰਾਰਤਾਂ ਕਰਿਓ, ਠੀਕ ਹੈ?
ਐਵੇਂ ਕਰ ਦੋ ਦੀਦੀ ਨੂੰ ਐਵੇਂ।
ਉਹ ਦੇ best of luck.
Thank you.
ਚਲ ਆ ਜਾਓ।
ਠੀਕ ਆ ਬਈ।
ਰੋੜੀਆਂ।
ਚਲੋ ਠੀਕ ਆ, ਬਾਏ।
ਉਹ ਰੋੜੀਆਂ ਚੁੱਕ ਕੇ ਲਿਆ ਵਿੱਚੋਂ।
ਲੈ, ਇਹ ਰੋੜੀਆਂ ਚੁਗਣ ਵਾਲੇ ਬਣ ਗਏ ਹੁਣ। ਆ ਲੈ। ਚਲੋ ਚਲੋ, ਆ ਜਾਓ, ਤਿਆਰ ਕਰ ਦਈਏ ਤੁਹਾਨੂੰ ਹੁਣ।
ਆ ਜਾ ਪੁੱਤ, ਸੋਹਣੇ ਬਣ ਜਾਓ, ਚਲੋ।
ਚੱਲ।
ਜਾਓ।
ਬਾਏ।
Bye bye. ਉਹ ਮੁੱਠਾ ਭਰ ਲਈ ਦੀਦੀ।
ਚਲੋ ਵੀ ਆ ਜਾਓ, ਐਦਾਂ ਵਿਆਹ 'ਚ ਐਂਟਰੀ ਨਹੀਂ ਦੇਣੀ ਕਿਸੇ ਨੇ। ਸੋਹਣੀ ਬਣ ਜਾ ਪਹਿਲਾਂ, ਆ ਜਾ ਆ ਜਾ। ਇਨਰ ਮੈਚਿੰਗ ਪਾ ਪਹਿਲਾਂ ਤਾਂ ਫਿਰ ਵਧੀਆ ਲੱਗੂਗੀ ਫਰੋਕ ਤੇਰੀ।
ਹੇਅਰ ਬੈਂਡ ਲਾਓ ਪੁੱਤ ਫੇਰ।
ਚਲ ਆ ਜਾ। ਕਿਹੜੇ ਵਿਆਹ ਦੇ ਕੱਪੜੇ ਪਾਉਣੇ ਆ? ਮੈਂ ਤੇਲ ਲਾ ਦਿੰਨੀ ਮੜਾ ਇਹਦਾ ਸਿਰ ਬਾਦਾ ਪਹਿਲਾਂ, ਫਿਰ ਇਹ ਘੁੰਮੀ ਜਾਣਗੇ ਨਾ, ਆਪਣਾ ਖੇਲੀ ਜਾਣਗੇ।
ਚੰਗਾ, ਨਾਲੇ ਮੈਨੂੰ ਗੋਲੀ ਦੇ ਦੇ ਦਰਦ ਦੀ।
ਹਾਂ, ਮੈਂ ਬਸ ਫਿਰ ਕਰ ਦਿੰਨੀ ਆ, ਤੁਹਾਡੇ ਲਾ ਦਿੰਨੀ ਆ ਤੇਲ ਉਹਦੇ ਪਹਿਲਾਂ ਕਰਦਾ।
ਵਰਦੇ ਨਾਲ ਹੋਵੇ।
ਕੁਛ ਨਹੀਂ ਹੁੰਦਾ।
ਲਾਲ ਲਾਲ ਕਰ।
ਕੋਈ ਨਹੀਂ, ਲੈ।
ਕਿੱਥੇ ਜਾਣਾ?
ਦੀਪੂ ਮਾਮੂ ਦਾ।
ਸਿੱਧੂ, ਕੱਪੜੇ ਪੁੱਤ ਤੇਰੇ ਪਾਏ ਹੋਏ ਆ, ਐਂ ਨਾ ਕਰ।
ਇਹ ਵਾਲੇ ਰੋਚ ਆਹ ਸਾਰੇ ਕੱਪੜੇ, ਇੱਕ ਦੋ ਕੱਪੜੇ ਕੱਟ ਕੇ ਉੱਥੇ ਰੱਖ ਦੋ।
ਪੁੱਤ, ਇੰਨਾ ਨਾ ਖਲਾਰਾ ਪਾ, ਮੰਮਾ ਕਿੱਦਾਂ ਚੱਕੂਗੀ ਇੰਨਾ ਖਲਾਰਾ? ਦੇਖ, ਹੁਣ ਤੇਰੇ ਕੱਪੜੇ ਪਾ ਤੇ ਸਿਰ ਪਾਉਣਾ ਬਸ, ਤੇਰਾ ਸਿਰ ਬਾਉਣ ਵਾਲਾ ਰਹਿ ਗਿਆ।
ਮੰਮਾ, ਫਿਰ ਉਹ ਵਾਲੇ ਵੀ ਤਾਂ ਕੱਪੜੇ ਪਾ।
ਨਹੀਂ, ਉਹ ਨਹੀਂ ਪਾਣਾ ਅੱਜ, ਹਵਾ ਚੱਲਦੀ ਆ ਅੱਜ, ਪੂਰੀ ਬਾਂਹ ਦੇ ਕੱਪੜੇ ਪਾਉਣੇ ਆ।
ਨਹੀਂ ਨਹੀਂ।
ਨਹੀਂ ਨਹੀਂ, ਹਵਾ ਚੱਲਦੀ ਆ ਪੁੱਤ ਅੱਜ।
ਮੰਮਾ, ਥੋੜੇ ਆਪਣੇ।
ਫਿਰ ਪਾਪਾ ਕਹਿ ਕੇ ਗਏ ਆ ਨਾ ਵੀ ਸ਼ਰਾਰਤਾਂ ਨਹੀਂ ਤੇ ਕਹਿਣਾ ਮੰਨਣਾ। ਫਿਰ ਕੱਲ ਤੋਂ ਸਕੂਲ ਜਾਣਾ ਫਿਰ ਬਸ, ਮੈਂ ਤਾਂ ਸਕੂਲ ਭੇਜ ਦੇਣਾ।
ਮੰਮਾ, ਅਭੀ ਵੀ ਤਾਂ ਵਾਲੇ ਕੱਪੜੇ ਪਾ ਕੇ ਆਓਗੇ।
ਫਿਰ ਕੀ ਹੋ ਗਿਆ ਪੁੱਤ, ਤੂੰ ਵੀ ਤਾਂ ਸੋਹਣੇ ਹੀ ਪਾਏ ਨੇ।
ਮੈਂ ਵੀ ਤਾਂ ਵਾਲੇ ਕੱਪੜੇ ਪਾਉਂਗਾ, ਪਾਉਂਗਾ ਤਾਂ ਪਾਉਂਗਾ।
ਬਸ ਫਿਰ ਮੈਨੂੰ ਬੁਲਾਈ ਨਾ, ਮੈਂ ਹੁਣ ਤੇਰਾ ਸਿਰ ਵੀ ਨਹੀਂ ਪਾਉਂਦੀ।
ਮੈਂ ਵੀ ਤਾਂ ਪਾਉਂਗਾ ਤਾਂ ਪਾਉਂਗਾ ਮੈਂ।
ਹੁਣ ਮੰਮੀ ਦੇ ਸਿਰ ਨੂੰ ਵੀ ਤੇਲ ਲਾਉਣਾ, ਤੇਲ ਲਾ ਦਾਂ ਮੈਂ ਫਿਰ ਬਾਕੀ ਦੇ ਫਿਰ ਮੈਂ ਵੀ ਆਪਣਾ ਫੇਸ ਦਾ ਅੱਜ ਕੁਝ ਕਰਨਾ। ਦੇਖਦੇ, ਬਲੀਚ ਵਗੈਰਾ ਲਗਾਉਂਗੀ ਮਾੜੀ ਜੀ। ਮੰਮੀ, ਲਾ ਦਾਂ ਤੇਲ ਤੁਹਾਡੇ?
ਲਾ।
ਹੈਂ?
ਲਾ ਲਾ।
ਚਲ ਮੈਂ ਲਾਉਣੀ ਆ। ਇੱਕ ਵਾਰੀ ਨਾ ਉਹ ਲਾ ਲਾਂਗੇ ਤੁਹਾਡੇ ਦੂਜੀ ਬਲੈਕ ਵਾਲੀ ਹਲਕੀ ਹਲਕੀ ਨਾ।
ਹੋਰ।
ਇਹ ਜ਼ਿਆਦਾ ਲਾਲ ਜਿਹੇ ਹੋ ਗਏ ਥੋੜੇ ਨਾ।
ਹੋਰ, ਠੰਡ ਤੇ ਵੱਧ ਲਾਲ ਹੋ ਗਏ।
ਮੈਨੂੰ ਵੀ ਐਂ ਨਹੀਂ ਪਤਾ ਸੀਗਾ, ਮੈਂ ਕਿਹਾ।
ਚਾਹਤ ਨੇ ਨੀ ਨਾ ਦੱਸਿਆ ਵੀ ਲਾਲ ਪਾਲੀ ਪੁਸ਼ਪ।
ਪੁਸ਼ਪ ਲਾਲ ਪਾਈ ਹੋਈ ਸੀ, ਤਾਂ ਹੀ ਤਾਂ ਜ਼ਿਆਦਾ ਹੋ ਗਏ।
ਹੋਰ।
ਉਹ ਵਿੱਚ ਦੀ ਲਿਆ ਕੇ ਨਾ ਹਲਕੀ ਹਲਕੀ ਉੱਪਰ ਉੱਪਰ ਦੀ ਐ ਕਰਕੇ ਲਾ ਲੂੰਗੀ ਬਰਸ਼ ਜੇ ਨਾ, ਉਹਨਾਂ ਸੈੱਟ ਹੋ ਜਾਊਗਾ ਫਿਰ, ਜ਼ਿਆਦਾ ਉਹ ਨਹੀਂ ਲੱਗਣਗੇ ਉੱਪਰੇ ਜੇ।
ਚੱਲ ਸਹੀ ਹੋ ਜੂਗਾ।
ਬਸ ਇਹ ਹੁਣ ਖੇਲੀ ਜਾਣਗੇ। ਮੈਂ ਵੀ ਮੰਮੀ ਮਾੜਾ ਜਿਹਾ ਮੂੰਹ ਤੇ ਉਹ ਲਾਉਣੀ ਹੈ ਬਲੀਚ ਜੀ।
ਕਰ ਲਈ, ਕਰ ਲਈ, ਮੈਂ ਨਿਗਾਹ ਰੱਖੂ ਇੱਧਰ, ਕੋਈ ਨੀ।
ਹਾਂ, ਬਹੁਤ ਟਾਈਮ ਹੋ ਗਿਆ, ਮੈਂ ਕਿਹਾ ਚੱਲ ਲਾ ਲੈਂਦੀ ਹਾਂ, ਹੈਗਾ ਟਾਈਮ ਜਾਂ ਫ੍ਰੀ ਸੀਗੇ।
ਹਾਂ, ਕੋਈ ਨੀ।
ਤੁਹਾਡੇ ਤੇਲ ਲਾ ਕੇ ਫਿਰ ਉਹ ਕਰਦੇ। ਦੁਪਹਿਰ ਦੀ ਤਾਂ ਆਪਣੀ ਪਈ ਹੈ ਹਨਾ।
ਹਾਂ, ਪਹਿਲੇ ਤਾਂ ਬਸ ਆਪਾਂ ਹੀ ਬਣਾ ਲਈ। ਸ਼ਾਮ ਨੂੰ ਰਾਜਮਾ ਬਣਾ ਲਾਂਗੇ।
ਸ਼ਾਮ ਨੂੰ? ਉਹ ਦੁਪਹਿਰੇ ਦੀ ਭਿਓ ਦਊਂਗੀ।
ਹੋਰ ਰਾਜਮਾ।
ਬਸ ਕੰਮ ਤਾਂ ਨਿਬੜ ਗਿਆ ਹੁਣ ਸਾਰਾ।
ਠੀਕ ਹੈ, ਠੀਕ।
ਉਹ ਤਿਆਰ ਕਰੀ ਜਾਂਦੀ ਹੈ ਇਹਨਾਂ ਨੂੰ, ਬਸ ਆਣਗੇ ਫਿਰ ਖੇਡ ਲੈਣਗੇ ਆਪਣਾ, ਖੇਡੀ ਜਾਣਗੇ।
ਹਾਂ।
ਊਂ ਤਾਂ ਹਵਾ ਚੱਲਦੀ ਅੱਜ ਹਨਾ।
ਹੋਰ।
ਇਹਨੂੰ ਕਿਹਾ ਸੀ ਮੈਂ ਕਿਹਾ ਪੂਰੀ ਬਾਂਹ ਦੇ ਪਾ ਲੈ ਕੱਪੜੇ ਸਿੱਧੂ ਨੂੰ, ਕਹਿੰਦਾ ਮੈਂ ਅੱਧੀ ਬਾਂਹ ਦੇ ਹੀ ਪਾਉਣੇ ਆ ਬਸ।
ਹੋਰ ਠੰਡ ਜੀ ਨਾ ਲੱਗ ਜੇ, ਲੱਗਦੀ ਹੈ ਠੰਡ ਤਾਂ ਮੈਨੂੰ ਲੱਗੀ ਜਾਂਦੀ।
ਕਿੱਥੇ, ਤਾਂ ਰਾਤ ਨੂੰ ਵੀ ਨਹੀਂ ਲੈਂਦਾ ਉੱਤੇ ਕੁਛ, ਨਾ ਰਜਾਈ ਨਾ ਕੰਬਲ ਨਾ ਕੁਛ ਵੀ ਨਹੀਂ। ਕਹੂਗਾ ਗਰਮੀ ਲੱਗਦੀ ਪੱਖਾ ਲਾ ਲਓ। ਹੁਣ ਹਜੇ ਬਿਮਾਰ ਹੋਣ ਵਾਲੇ ਕੰਮ ਆ ਪੱਖਾ ਲਾ ਕੇ ਤਾਂ, ਕਿ ਨਹੀਂ?
ਹਾਂ, ਆਦੇ ਜਦੋਂ ਇੱਥੇ ਜੇ ਝੱਸਦੀ ਆਰਾਮ ਆਉਂਦਾ ਸਿਰ ਨੂੰ।
ਹਾਂ, ਮੈਂ ਝੱਸ ਦਿੰਦੀ, ਮੈਂ ਕਿਹਾ ਇੱਕ ਵਾਰੀ ਲਾ ਦਾਂ ਨਾ ਤੇਲ ਚੰਗੀ ਤਰ੍ਹਾਂ, ਫਿਰ ਉਹ ਕਰ ਦਿੰਦੀ।
ਵਿਚਾਲੇ ਵਿਚਾਲੇ ਜੀ ਹੋਰ।
ਅਰੇ ਮੈਂ ਤਾਂ ਗੁੱਟ ਜਾ ਵੀ ਬਾਹਲਾ ਦੁਖੀ ਜਾਂਦਾ ਅੱਜ, ਪਤਾ ਨਹੀਂ ਕੀ ਹੋ ਗਿਆ ਇਹਨੂੰ।
ਇਹ ਪਤਾ ਨਹੀਂ ਕਿਉਂ ਦੁਖਣ ਲੱਗ।
ਆ ਦੇਖ ਇੱਥੇ ਜੇ ਹੋਰ ਚੀਜ਼ ਸੁੱਤੀ ਉੱਠਦੀ ਦੇ ਲੱਗ ਗਿਆ।
ਖੱਬੇ ਹੱਥ ਦਾ।
ਇੱਧਰੋਂ ਹੋਰ ਗਾਨਾ ਤਾਂ ਨਹੀਂ ਪਿਆ, ਨਾੜ ਤੇ ਨਾੜ ਜੀ ਚੜ ਗਈ ਲੱਗਦਾ।
ਹਾਂ, ਉਦਮ ਹੋ ਜਾਂਦਾ ਕਈ ਵਾਰੀ ਏਦਾਂ, ਇੱਕਦਮ ਏਦਾਂ ਰੱਖਿਆ ਜਾਂਦਾ ਨਾ ਜਦੋਂ ਬੇਸਲਾ ਜਿਹਾ ਫਿਰ।
ਹਾਂ। ਹੋਰ ਪਤਾ ਨਹੀਂ ਕਿਉਂ ਨਾੜਾਂ ਜਿਹੀ ਦੀ ਹਵਾ ਜੀ ਭਰਨ ਲੱਗ ਗਈ, ਨਾੜਾਂ ਹੀ ਦੁਖਣ ਲੱਗ ਗਈਆਂ। ਹੁਣ ਦੇਖਦੇ ਹਾਂ। ਤੂੰ ਕੱਲ ਨੂੰ ਜਾਣਾ ਫਿਰ?
ਮੈਂ ਤਾਂ ਅਜੇ ਦੇਖਦੀ ਹਾਂ ਫਿਰ, ਹਜੇ ਤਾਂ ਉੱਥੇ ਹੋਣਗੇ ਨਾ, ਉੱਥੇ ਕਿੱਥੇ ਜਾਣਗੇ।
ਅੱਛਾ।
ਹਜੇ ਦੇਖਦੀ ਹਾਂ ਫਿਰ ਮੈਂ ਕਿਵੇਂ ਬਣਦਾ।
ਹੋਰ ਤਾਂ ਪਰਸੋਂ ਦਾ ਭੋਗ ਹੈ।
ਹਮ।
ਚਲੋ ਦੇਖਦੇ ਹਾਂ।
ਆਹੋ, ਸਵੇਰੇ ਆ ਵੀ ਟੂ ਟੂ ਜਿਹਾ ਲੱਗ ਗਿਆ ਸੀ ਕਰਨਾ ਨਾ।
ਹੋਰ ਅੱਧਾ ਘੰਟਾ ਕਰੀ ਗਿਆ, ਮੈਂ ਕਿਹਾ ਇਹਨਾਂ ਨੂੰ ਪਤਾ ਨਹੀਂ ਲੱਗਦਾ ਜੇ ਕੋਈ ਹੋਰ ਗੱਲਬਾਤ ਹੋਵੇ, ਨਾ ਇਹ ਉੱਠੇ ਨਾ ਇਹ।
ਹੂੰ।
ਹਾਂ।
ਲੈ ਚੱਲ ਹੁਣ ਖੇਲ ਲਿਓ ਬਸ, ਤੁਸੀਂ ਲੜਿਓ ਨਾ। ਹੁਣ ਲਾਈਟ ਵੀ ਐ ਕਰਨ ਲੱਗ, ਮੈਨੂੰ ਲੱਗਦਾ ਚਾਰਜ ਹੁੰਦਾ ਨਾ ਫੋਨ।
ਹੋਰ ਚਾਰਜ ਹੋ ਗਿਆ।
ਆਹਾ ਇਨਵਰਟਰ।
ਹੋਰ ਲੱਗ ਗਿਆ ਹੁਣ ਸੀ।
ਪਾਣੀ ਵੀ ਤਾਂ ਖਤਮ ਹੋ ਗਿਆ ਸੀਗਾ।
ਭਰਤਾ ਪਾਣੀ ਦੇ ਤਾਂ।
ਚੱਲ।
ਹੋਰ ਚਾਰਜ ਫਿਰ ਹਨੇਰੇ ਚ ਦੀਂਦਾ ਨਹੀਂ, ਮੈਂ ਕਿਹਾ ਹੁਣ ਪਾ ਦੇਗਾ।
ਇਹਨਾਂ ਨੂੰ ਕਿਹਾ ਅੰਦਰ ਹੀ ਖੇਲੋ, ਬਾਹਰ ਨਹੀਂ ਖੇਲਣਾ, ਧੁੱਪ ਵੀ ਹੈਗੀ ਹੈ ਨਾਲੇ।
ਸਾਰੇ ਰੋਸ਼ਨ ਲਾਉਂਦੀ ਹੁੰਦੀ ਹੈ। ਚਲੋ ਪੁੱਤ, ਆ ਜਾਓ ਹੁਣ ਅੰਦਰ। ਇੰਨੇ ਸੋਹਣੇ ਬਣ ਕੇ ਨਾ ਹੁਣ ਇੱਧਰ ਆ ਵੀ।
ਆ ਤਾਂ ਬਸ ਬੰਦ ਕਰ ਦਿੰਦੀ ਹਾਂ।
ਬਸ ਇੱਕ ਮਿੰਟ, ਲਾਈਟ ਕਰਕੇ ਬੱਤੀ ਤਾਂ ਖਰਾਬ ਨਾ ਸੀ।
ਤੂੰ ਇੰਨਾ ਸੋਹਣਾ ਬਣ ਕੇ ਹੁਣ ਤੂੰ ਆਹ ਸਾਫ਼ ਕਰੇਗਾ?
ਹਾਂ, ਉਹ ਕਰ ਲੈ ਪਹਿਲਾਂ ਕਿ ਕਰਦੀ ਦੀ ਬੰਦ ਕਰਕੇ ਲੈ ਆ।
ਥੱਲੇ ਰੱਖੋ, ਚਲ ਆਏ। ਚਲੋ ਅੰਦਰ, ਚਲ ਆਓ ਅੰਦਰ। ਫੇਰ ਹੀ ਦਊਂਗੀ, ਆ ਹੁਣ ਪੈਰ ਤਾਂ ਗੰਦੇ ਕਰ ਲੇਂਗੀ। ਹਾਂ, ਇੱਥੇ ਟੰਗ ਦੋ ਤੇ ਅੰਦਰ ਆ ਜਾਓ, ਆ ਜਲਦੀ। ਚਲ ਆਏ ਤਾਂ ਉਹਦੇ ਪੈਂਟ ਗੰਦੀ ਕਰੀ ਜਾਂਦਾ ਤੇ।
ਤੇ ਮੰਮੀ ਦੇ ਵੀ ਤੇਲ ਲੱਗ ਗਿਆ ਹੁਣ। ਮੰਮੀ ਬਸ ਤੁਸੀਂ ਉਹਨਾਂ ਦਾ ਮਾੜਾ ਧਿਆਨ ਰੱਖ ਲਿਓ।
ਠੀਕ ਹੈ, ਠੀਕ।
ਹੈਂ?
ਠੀਕ ਹੈ।
ਤੇ ਉਹ ਦੇਖਦੀ ਫਿਰ ਮੈਂ ਵੀ ਲਾ ਲਾ ਮਾੜਾ ਜਿਹਾ ਉੱਥੇ।
ਚੰਗਾ।
ਇੱਥੇ ਤੁਹਾਡੇ ਕੋਲੇ ਬਿਠਾ ਕੇ ਜਾਂਦੀ ਆ ਉਹਨਾਂ ਨੂੰ।
ਠੀਕ ਹੈ, ਠੀਕ ਹੈ।
ਠੀਕ ਆ। ਓਏ ਚਲੋ ਹੁਣ ਤੁਸੀਂ ਨਾ ਐਂ ਕਰੋ, ਬਾਹਰ ਖੇਲੋ, ਠੀਕ ਆ? ਤਾਈ ਨੇ ਮਾੜਾ ਜਿਹਾ ਕੰਮ ਕਰਨਾ।
ਮੰਮਾ, ਫੋਟੋ ਖਿਚਵਾ ਦਿਓ ਆਪਣੇ।
ਫੋਟੋ ਵੀ ਖਿੱਚ ਦੂੰਗੀ, ਫੋਟੋ ਵੀ ਖਿੱਚ ਦੂੰਗੀ, ਤਿੰਨਾਂ ਦੀ ਫੋਟੋ ਖਿੱਚੂੰਗੀ, ਠੀਕ ਹੈ?
ਫੋਟੋ।
ਹਾਂ, ਖਿੱਚ ਦੂੰਗੀ।
ਮੈਂ ਕਿੰਨੀ ਲੱਗਦੀ ਹੈ?
ਬਹੁਤ ਸੋਹਣੀ ਲੱਗਦੀ ਆ ਭਾਈ, ਬਹੁਤ ਸੋਹਣੀ ਲੱਗਦੀ ਆ। ਹਾਂ ਚਲੋ।
ਤਾਈ ਮੇਰੀ ਵਾਰੀ।
ਚੱਲ ਤੂੰ ਵੀ ਦੇਖ ਭਾਈ, ਚੱਲ। ਹਾਂ, ਤੂੰ ਵੀ ਬਹੁਤ ਸੋਹਣਾ ਲੱਗਦਾ। ਅੱਜ ਕੱਲ੍ਹ ਦੇ ਨਿਆਣੇ।
ਦਾਦੀ ਤਾਂ ਵਧੀਆ ਲੱਗਦੀ।
ਬਹੁਤ ਸੁੰਦਰ ਲੱਗਦੀ ਹੈ।
ਹਾਂ।
ਦਾਦੀ ਤਾਂ।
ਚਲੋ ਹੁਣ ਇੱਥੇ ਨਾ ਬੈਠ ਕੇ ਦਾਦੀ ਦੇ ਕੋਲੇ ਖੇਡ ਲਓ। ਹੁਣ ਤੰਗ ਨਹੀਂ ਕਰਨਾ ਕਿਸੇ ਨੇ, ਐ ਨਹੀਂ ਆਉਣਾ, ਗੇਟ ਨਹੀਂ ਖੜਕਾਣਾ। ਅੱਛਾ?
ਮੰਮਾ, ਆਟੋ ਤੇ ਖੇਡ ਲਓ।
ਹੈਂ? ਨਹੀਂ, ਆਟੋ 'ਚ ਵੀ ਨਹੀਂ ਬਹਿਣਾ, ਉੱਤੇ ਵੀ ਨਹੀਂ ਬਹਿਣਾ ਪੁੱਤ, ਇੱਥੇ ਬੈਠ ਕੇ ਖੇਲੋ।
ਆਟੋ ਚ ਕਿੱਥੇ ਬੈਠੇ?
ਤੁਹਾਨੂੰ ਚੀਜ਼ੀ ਦੇ ਦਿੰਨੇ ਆ ਇੱਕ ਇੱਕ, ਤੇ ਇੱਥੇ ਬੈਠ ਕੇ ਖਾਇਓ, ਨਾਲੇ ਖੇਲੀ ਕਰਿਓ।
ਆ ਗੱਦਾ ਕਢਵਾ ਲਓ ਬਾਹਰ।
ਹਾਂ ਚਲੋ।
ਲੈ ਗੱਦਾ ਖਿੱਚੋ ਬੱਚਿਓ ਤੁਸੀਂ।
ਚਲ।
ਥੱਲੇ ਆ ਥੱਲੇ ਗੱਦਾ ਕੱਢੋ ਇੱਕ।
ਚਾ ਮੰਮੀ, ਦੇਖ ਲਿਓ ਫੇ ਤੁਸੀਂ, ਮੈਂ ਜਾ ਰਹੀ ਹਾਂ ਹੁਣ ਅੰਦਰ। ਹੈ ਮੰਮੀ? ਆਹੋ। ਲਓ ਵੀ, ਆਪਾਂ ਵੀ ਕਰ ਲਈ ਆਪਣਾ ਕੁਛ। ਹੋਰ ਹੀ ਜਿਹਾ ਹੋਇਆ ਪਿਆ ਡੱਲ ਜਾ। ਚੱਲ ਦੇਖਦੇ ਹਾਂ। ਪਹਿਲਾਂ ਦੇਖਿਆ ਚਾਹਤ ਨੇ ਕੀ ਖਲਾਰਾ ਜਿਹਾ ਪਾਇਆ ਹੋਇਆ ਅੱਜ, ਦੇਖਾਂ ਮੈਂ ਕੀ ਕਰਦੀ ਆ। ਨਾ ਤੂੰ ਅੱਜ ਕੀ ਬਾਜ਼ਾਰ ਲਈ ਬੈਠੀ ਆ?
ਕੱਪੜੇ ਕੱਢੇ ਆ ਦੀਦੀ, ਮੈਂ ਕਿਹਾ ਛੋਟੇ ਹੋ ਜਾਣਗੇ, ਚੱਲ ਪਾ ਲਿਆ ਕਰੂਗੀ ਇਹ।
ਅੱਛਾ, ਇਹ ਗਰਮੀਆਂ ਵਾਲੇ ਕੱਢ ਲੈ।
ਹਾਂ, ਗਰਮੀਆਂ ਵਾਲੇ। ਮੈਂ ਕਿਹਾ ਫਰਾਕ ਫਰੂਕ ਜੀ ਹੁਣ ਮੌਸਮ ਬਦਲਣਾ।
ਹੋਰ ਅਸੀਂ ਵੀ ਕੱਲ ਕਰਕੇ ਹਟੇ ਆ। ਹਾਂ।
ਮੈਂ ਵੀ ਹੁਣ ਬਸ ਸਾਰਾ ਨਿਬੇੜ ਦੇਣਾ।
ਸਾਰਾ। ਹੋਰ ਇੱਕ ਵਾਰੀ ਚੱਲ ਐ ਹੁੰਦਾ ਹੁਣ ਟੈਨਸ਼ਨ ਫ੍ਰੀ ਹੋ ਕੇ ਜਿਹੜਾ ਮਰਜ਼ੀ ਬੰਦਾ ਪਾ ਲੈ।
ਆਹ ਦੇਖੋ, ਆਹ ਮੰਗਾ ਕੇ ਦਿੱਤੇ ਆ ਉਹਨੇ ਆਨਲਾਈਨ ਦੀਪੂ ਨੇ।
ਆ ਕੀ ਆ? ਅੱਛਾ।
ਟੈਚੀਆਂ। ਇੱਕ ਮੈਂ ਬਾਰੀ 'ਚ ਰੱਖਤੀ।
ਹਾਂ, ਇਹ ਵੀ ਵਧੀਆ ਚੀਜ਼ ਆ।
ਉਹ ਕਹਿੰਦਾ ਇਹਦੇ 'ਚ ਕੱਪੜੇ ਪਾ ਕੇ ਨਾ ਬਸ ਐ ਪੈਕ ਕਰਕੇ ਰੱਖ ਦੋ, ਉੱਥੋਂ ਦਿਖਣਗੇ, ਜਿਹੜੀ ਵੀ ਕੱਪੜੇ ਆਪਾਂ ਕੱਢਣੇ ਆ ਆਰਾਮ ਨਾਲ ਕੱਢ ਸਕਦੇ ਹੋ।
ਅੱਛਾ। ਹੂੰ।
ਉਹ ਇਸ ਤੋਂ ਵੀ ਵੱਡੀ ਲੈ ਕੇ ਆਇਆ।
ਹਾਂ। ਅੱਛਾ।
ਹੋਰ ਆ ਮੈਨੂੰ ਤਾਂ ਹਜੇ ਛੋਟੀ ਦਿੱਤੀ ਆ ਉਹਨੇ।
ਇਹ ਕਿੱਥੋਂ, ਮੀਸ਼ੋ ਤੋਂ?
ਇਹ ਪਤਾ ਨਹੀਂ ਦੀਦੀ, ਉਹ ਆਪ ਹੀ ਮੰਗਾਉਂਦਾ, ਮੀਸ਼ੋ ਤੋਂ ਤਾਂ ਨਹੀਂ, ਇੱਕ ਹੋਰ ਐਪ ਹੈ ਉਹ ਤੋਂ ਮੰਗਾਉਂਦਾ ਉਹ।
ਜਾਂ ਫਲਿੱਪਕਾਰਟ ਤੋਂ ਹੋਊਗਾ।
ਹਾਂ, ਉਹ ਤੋਂ ਹੋ ਸਕਦਾ।
ਹਮ।
ਉਹਨੇ ਤਾਂ ਕਾਫੀ ਚੀਜ਼ਾਂ ਮੰਗਾਈਆਂ ਸੀ।
ਮੈਂ ਵੀ ਦੇਖਦੀ ਸੀ, ਮੈਂ ਕਿਹਾ ਚੱਲ ਟਾਈਮ ਜਿਹਾ ਹੈਗਾ ਮਾੜਾ ਮੂੰਹ ਤੇ ਬਲੀਚ ਜੀ ਲਾ ਲੈਂਦੀ ਆ।
ਹਾਂ, ਲਾ ਲਓ ਲਾ ਲਓ।
ਹੁਣ ਮੰਮੀ ਨੂੰ ਕਹਿ ਤਾ ਵੀ ਬਸ ਉਹਨਾਂ ਦਾ ਧਿਆਨ ਰੱਖਣਗੇ, ਮੈਂ ਫਿਰ ਦੇਖਦੀ ਅੰਦਰ।
ਆਹ ਦੇਖੋ, ਆਹ ਤੋੜ ਗਈ ਫਰਾਕ ਦੀ ਤਣੀ ਫਿਰ ਪਾ ਕੇ, ਉਹਦੇ ਉੱਤੋਂ ਹੀ ਪਾ ਲਈ ਟੀ-ਸ਼ਰਟ ਦੇ ਉੱਤੋਂ। ਹੋਰ ਹੁਣ ਮੈਂ ਕਿਹਾ ਸਾਂਭਦਾ ਸਾਰੇ ਸਰਦੀਆਂ ਵਾਲੇ ਫਿਰ ਆਹ ਨਵੇਂ ਨਵੇਂ ਆ, ਮੈਂ ਕਿਹਾ ਫਿਰ ਹੌਲੀ ਹੌਲੀ ਕੱਢ ਲਾਂਗੇ।
ਅੱਛਾ। ਹਮ। ਮੈਂ ਕਿਹਾ ਬੈਗ ਤਿਆਰ ਕਰਦੀ ਆ, ਲੱਗਦਾ ਜਾਣਾ। ਬੈਗ ਉਹ ਲੁਕੋ ਕੇ ਰੱਖਤਾ ਓਏ ਬੈਗ ਤਾਂ ਆ ਲੈ।
ਨਾ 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 ਨਾ, ਸਰ ਕੱਪੜੇ ਪਾਏ ਆ ਦੀਦੀ, ਕਹਿੰਦੇ ਲੁਕੋ ਕੇ ਰੱਖਤਾ ਦੀ।
ਇਹ ਲੁਕੋ ਕੇ ਰੱਖਤਾ, ਇਹਦਾ ਤਾਂ ਸ਼ਾਮ ਨੂੰ ਪਤਾ ਲੱਗੂ ਅਸੀਂ ਜਾ ਕੇ ਆਉਨੇ ਆ।
ਨਾ ਨਾ, ਉਹ ਮੰਮੀ ਨੂੰ ਐ ਪੁੱਛਣਾ ਦਾ, ਮੰਮੀ ਨੂੰ ਐ ਪੁੱਛਣਾ, ਮੈਂ ਕਿਹਾ ਬਾਸੜੀਏ ਦਾ ਮੱਥਾ ਕਦੋਂ ਟੇਕਣਾ?
ਅੱਛਾ, ਉਹ ਤਾਂ ਪਹਿਲਾਂ ਪਹਿਲਾਂ ਜਾਣਾ ਹੋਣਾ ਫਿਰ।
ਹੋਰ ਉਸ ਤੋਂ ਪਹਿਲੇ ਪਹਿਲੇ ਜਾਵਾਂਗੇ ਫਿਰ, ਹੁਣ ਦੋ ਛੁੱਟੀਆਂ ਰਹਿ ਗਈਆਂ ਵੀ।
ਹਾਂ, ਤਾਂ ਹੀ ਤਾਂ ਦੇਖਿਆ, ਮੈਂ ਝੂਠ ਥੋੜੀ ਬੋਲਦੀ ਆ ਨਾ ਵੀ।
ਲੈ ਦੀਦੀ ਝੂਠ ਬੋਲ ਹੀ ਨਹੀਂ ਸਕਦੇ ਹਾਂ ਵੀ।
ਮੰਮਾ, ਮੈਂ ਅੰਦਰ ਦਿਖਾਈਏ। ਬਸ ਮੈਂ ਤਾਂ ਦਿਖਾ ਦੋ।
ਆ ਦੇਖ, ਸਿੱਧੂ ਕਹਿੰਦਾ ਜਲਦੀ ਤਿਆਰ ਹੋ ਜਾ ਚਾਚੀ, ਨਾਨੀ ਕੇ ਚੱਲਾਂਗੇ ਨਾ ਸਿੱਧੂ।
ਹਾਂ।
ਅਸੀਂ ਹਜੇ ਕਿੱਥੇ ਨਾਨੀ ਕੇ ਨਹੀਂ ਜਾਂਦੇ ਹਜੇ ਤਾਂ ਰੁੱਕ ਕੇ ਜਾਵਾਂਗੇ ਨਾਨੀ ਕੇ ਨਾ।
ਨਾਨੀ ਕੇ ਚੱਲਾਂਗੇ ਨਾ।
ਮੰਮਾ, ਇੱਥੇ ਇੱਕ ਵਾਰ ਇੱਥੇ ਕਰਿਓ।
ਨਾ।
ਫਿਰ ਤਾਂ ਛੁੱਟੀਆਂ ਖਤਮ ਹੋ ਜਾਣਗੀਆਂ
ਫੋਟੋ ਖਿਚਵਾ ਦੋ।
ਆਏ ਪਿਆਰ ਹਮੇਸ਼ਾ ਰੱਖਿਓ,
ਫਿਰ।
ਮੰਮਾ, ਫੋਟੋ ਖਿਚਵਾ ਦੋ।
ਲੜਨ ਨਾ ਲੱਗ ਜਾ ਕਰੋ, ਠੀਕ ਹੈ?
ਜਦੋਂ ਲੜਦੇ ਹੁੰਦੇ ਆ ਫਿਰ 100 ਸਾਲ ਦੀ ਕੱਟੀ ਕਰਦੇ
ਹਾਂ।
ਏ ਇੱਧਰ ਫੋਟੋ ਖਿਚਵਾ ਦੋ ਮੰਮਾ, ਓਏ ਇੱਧਰ।
ਹੁੰਦੇ ਆ ਹਨਾ।
ਫੋਟੋ ਵੀ ਖਿੱਚ ਦਾਂਗੇ।
ਏਕਮ, ਸਿੱਧੂ, ਜਦੋਂ ਲੜਦੇ ਹੁੰਦੇ ਹੋ ਉਦੋਂ 100 ਸਾਲ ਦੀ ਕੱਟੀ ਕਰਦੇ ਹੁੰਦੇ ਹੋ ਤੁਸੀਂ ਹਨਾ।
ਵਾਹ, ਬਹੁਤ ਅੱਛੇ ਬੱਚੇ ਆ। ਹਾਂ, ਵੈਰੀ ਗੁੱਡ, ਵੈਰੀ ਗੁੱਡ।
ਜੇ ਖੇਲ
ਆ ਦੇਖੋ।
ਚਲੋ ਹੁਣ ਖੇਡ ਲਓ, ਤੰਗ ਨਾ ਕਰਿਓ ਹੁਣ, ਮੈਂ ਵੀ ਦੇਖਾਂ ਕਰਦੀ ਆ ਫਿਰ।
ਬਲੀਚ ਲਾਉਂਦੇ ਹੋ, ਬਲੀਚ ਕੇ ਫੇਸ਼ੀਅਲ?
ਅੰਦਰ ਮੰਮੀ ਨੂੰ ਤੰਗ ਤੇ ਕਰੀ ਜਾਂਦੇ ਆ, ਟਿਕਦੇ ਵੀ ਨਹੀਂ ਨਾ। ਤੇ ਚਲੋ ਬਲੀਚ ਦਾ ਵੀ ਕੰਮ ਨਿਬੜਿਆ, ਹੁਣ ਬਸ ਕੱਪੜੇ ਚੇਂਜ ਕਰਨੇ ਆ। ਤੇ ਮੰਮੀ ਕਹਿੰਦੇ ਵੀ ਬਾਹਰ ਆ ਗਿਆ ਮੰਜੇ ਵਾਲਾ ਭਾਈ ਆ ਮੰਮੀ।
ਹਾਂ, ਮੈਂ ਕਹਿ ਤਾਂ ਬਣਾਉਣਾ।
ਚਲੋ ਮੰਜਾ ਵੀ ਬਣਾਉਣ ਵਾਲਾ ਹੋਇਆ ਪਿਆ ਸੀ ਨਾ ਆਪਣਾ।
ਮੈਂ ਕਿਹਾ ਚੱਲ
ਕੀ ਆ ਗਿਆ ਬਾਹਰ ਬੈਠਾ?
ਖੜਾ ਹੈ।
ਹਾਂ, ਚਲੋ ਲਿਆਓ,
ਹਾਂ, ਲੈ ਬਾਹਰ ਕਢਾ
ਹਾਂ ਇੱਧਰ ਨੂੰ ਕਰ ਦਿੰਦੇ।
ਆ ਤਾਂ ਬਣਾਈਏ ਮੈਂ।
ਚੱਲ ਇਹ ਵੀ ਬਣ ਜਾਊਗਾ, ਉਹ ਵੀ ਟੁੱਟਿਆ ਜਿਹਾ ਪਿਆ ਸੀਗਾ ਹੈ ਹਨਾ। ਲਿਆ ਦੇਖ ਕੇ ਕਿੱਥੇ, ਇੱਥੇ ਬਾਹਰ ਹੀ ਇੱਥੇ ਬੈਠ ਕੇ ਬਣਾਓ
ਹਾਂ ਹਾਂ,
ਬਰਾਂਡੇ 'ਚ।
ਦੇਖਦੇ ਉੱਥੇ ਛਾਵੇਂ ਜੇ ਕੱਢ ਲੈਂਦਾ ਨਾ, ਉੱਥੇ ਛਾਵੇਂ ਹੀ ਰੱਖ ਲਓ ਹਨਾ।
ਚਲੋ ਮੰਜਾ ਵੀ ਅੱਜ ਬਣ ਜਾਊਗਾ ਆਪਣਾ।
ਬਸ ਉਵੇਂ ਹੀ ਬੁਣਦੀ ਆ।
ਚਲੋ ਫਿਰ ਮੰਮੀ ਤਾਂ ਹੁਣ ਮੰਜਾ ਬਣਵਾਉਂਦੇ ਆ, ਮੈਂ ਵੀ ਫਿਰ ਕੱਪੜੇ ਚੇਂਜ ਕਰ ਲਈਏ। ਚਲੋ ਉੱਧਰ ਚਾਹਤ ਵੀ ਲੱਗੀ ਹੋਈ ਹੈ ਚੇਂਜ ਕਰਨ, ਮੈਂ ਵੀ ਹੁਣ ਫਟਾਫਟ ਕਰ ਲਾ, ਟਾਈਮ ਵੀ ਬਹੁਤ ਹੋਈ ਜਾਂਦਾ ਹਜੇ ਤਾਂ, ਰੋਟੀ ਪਾਣੀ ਦਾ ਫਿਰ ਵੀ ਕਰਨਾ ਹਜੇ। ਤੁਸੀਂ ਕੀ ਆ ਦੇਖ, ਆ ਦੇਖ ਲਾ ਚੱਪਲਾਂ ਦੇਖ ਲਾ ਕਿੱਦਾਂ ਸੁੱਟੀਆਂ ਅਭੀ ਨੇ, ਆ ਦੇਖ ਫਿਰ ਲੱਭਦੇ ਫਿਰਦੇ ਆ ਚੱਪਲਾਂ।
ਕੀ ਸੁੱਤਾ ਹੁਣ ਮੈਂ ਆਈ
ਤੂੰ ਕੀ ਕਰਦੀ ਆ? ਤੂੰ ਕੀ ਕਰਦੀ?
ਚਾਹ ਬਣਾਉਣੀ ਆ ਦੀਦੀ।
ਕੌਣ ਆ ਗਿਆ?
ਉਹ ਲਾਈਟ ਠੀਕ ਕਰਦੇ ਆ ਬਾਹਰ ਆਪਣੀ ਮੇਨ ਗੇਟ ਤੇ ਨਹੀਂ ਸਟਰੀਟ ਲਾਈਟ।
ਅੱਛਾ ਹਾਂ, ਉਹ ਬੰਦ ਵੀ ਤਾਂ ਹੋਈ ਪਈ ਸੀਗੀ।
ਉਹ ਆਇਆ ਵੀਰਾ, ਉਹ ਜਾਣਦੇ ਨੇ ਨਾ, ਤੇ ਉਹ ਫਿਰ ਮੰਮੀ ਕਹਿੰਦੇ ਉਹਨਾਂ ਵਾਸਤੇ ਚਾਹ ਬਣਾ ਲਓ।
ਚੱਲ ਬਣਾ ਲਾ, ਕਰੀ ਜਾਂਦੇ ਹਜੇ ਤਾਂ ਨਾ।
ਹਾਂਜੀ ਹਾਂ, ਕਹਿ ਕੇ ਆਈ ਹਾਂ ਮੈਂ ਕਿਹਾ ਭਾਵੇਂ ਦੋ ਲਾ ਜਾ ਵੀਰੇ, ਖਰਾਬ ਨਹੀਂ ਹੋਣੀ ਚਾਹੀਦੀ, ਹਨੇਰਾ ਹੋਇਆ ਰਹਿੰਦਾ।
ਦੋ ਤਾਂ ਵਿਚਾਰੇ ਕਿੱਥੋਂ ਲਾ ਦੇਣਗੇ, ਆਪਣੇ ਵੱਲੋਂ ਥੋੜੀ ਲਾ ਦੇਣਗੇ, ਤਾਂ ਜੇ ਪਿੱਛੋਂ ਆਰਡਰ ਹੋਣਗੇ ਫੇਰ ਹੀ ਲਾਉਣਗੇ ਕਿ ਨਹੀਂ?
ਨਾ ਨਾ ਲਾ, ਇਹਨਾਂ ਕੋਲ ਹੀ ਹੁੰਦਾ ਦੀਦੀ ਸਾਰਾ ਸਮਾਨ।
ਹੈਂ, ਅੱਛਾ
ਸਮਾਨ ਸਮੂਨ ਤਾਂ ਇਹਨਾਂ ਦੇ ਕੋਲ ਹੀ ਹੁੰਦਾ। ਪਹਿਲੇ ਦੋ ਲਾ ਕੇ ਗਿਆ ਸੀ ਵਧੀਆ ਵਾਲੀ, ਕਹਿੰਦਾ ਵੀਰੇ ਉਹ ਖਰਾਬ ਹੋ ਗਈ ਸੀ ਤਾਂ ਕਰਕੇ।
ਹੂੰ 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 ਅੱਛਾ
ਹਾਂਜੀ,
ਲਓ ਜੀ, ਅੱਜ ਤਾਂ ਦੋ ਦੋ ਕੰਮ ਹੋ ਰਹੇ ਨੇ। ਲਓ ਜੀ, ਅੱਜ ਤਾਂ ਇੱਕ ਸਟਰੀਟ ਲਾਈਟ ਵੀ ਠੀਕ ਹੋ ਰਹੀ ਹੈ ਸਾਡੀ, ਕਾਫੀ ਦਿਨਾਂ ਤੋਂ ਬੰਦ ਸੀ ਇਹ। ਤੇ ਇੱਕ ਅੱਜ ਸਾਡਾ ਮੰਜਾ ਵੀ ਬਣ ਰਿਹਾ, ਉਹ ਵੀਰਾ ਬਣਾਈ ਜਾਂਦਾ।
ਬਾਹਰ ਬਣਾਈ ਜਾਂਦੇ ਨੇ।
ਹੋਰ ਉਹ ਸੀ ਬਾਹਰ ਬੈਠੇ ਨੇ। ਹਾਂ ਸੀ
ਮੰਮੀ ਮੈਂ ਮੰਜਾ ਤਾਂ ਦੇਖਿਆ ਹੀ ਨਹੀਂ, ਬਾਹਰ ਬਣਾਈ ਜਾਂਦੇ ਨੇ। ਹਾਂ
ਲੈ, ਉਹਨਾਂ ਨੇ ਤਾਂ ਬਣਾ ਵੀ ਦਿੱਤਾ ਪੂਰਾ। ਚੱਲ ਚਾਹ ਚਾਹ ਦੇ ਦੇ, ਮੰਮੀ ਕਹਿੰਦੇ ਉਹਨਾਂ ਨੂੰ ਬਣਾ ਕੇ।
ਦਿੰਨੀ ਆ ਮੰਮੀ, ਬਸ ਬਣ ਜਾਣ ਦੋ।
ਬੈਟ ਬਾਲ ਧੁੱਪਾ ਹੁਣ ਕੁਛ ਹੋਰ ਕੋਈ ਖੇਡ ਖੇਡ ਲੋ।
ਮੰਜਾ ਵੀ ਬਣ ਗਿਆ ਆਪਣਾ।
ਇਹਨੂੰ ਵੀ ਕਹਿਤਾ ਮੈਂ ਕਿਹਾ ਉੱਥੇ ਕਰੀ ਚੱਕ ਲਈ ਉਹਨਾਂ ਦੇ ਸਾਰਿਆਂ ਦੇ ਚੰਗਾ ਫੇਰ ਲਾਉਂਦੇ ਇਹ।
ਚਲ ਕੌਣ ਇਹ?
ਅਨੂ ਦਾ ਮੁੰਡਾ।
ਅੱਛਾ ਨਮਸਤੇ।
ਹਾਂ ਹਾਂ, ਇੱਧਰ ਕਰਨਾ।
ਅੱਛਾ।
ਉਹ ਮੇਰੀ ਭੈਣ ਕਹਿੰਦੀ ਆਇਆ ਹੀ ਨਹੀਂ, ਕਹਿੰਦੀ ਹਾਰ ਕੇ ਫਿਰ ਹੋਰ ਮੁੰਡੇ ਤੋਂ ਬਣਵਾਏ ਆ।
ਮੰਮੀ ਤਾਂ ਲੱਗ ਗਏ ਜੀ ਗੱਲਾਂ ਕਰਨ।
ਫੇਰ ਘੋਲ ਕਰ ਗਿਆ ਸੀ।
ਚਲੋ ਦੱਸ ਦਿਓ ਫਿਰ ਮੈਨੂੰ, ਫਿਰ ਮੈਂ ਰਖਵਾ ਦੂੰਗੀ ਅੰਦਰ ਮੰਜਾ, ਠੀਕ ਆ?
ਲਿਖ ਕੇ ਦੇ ਦੇ ਇਹਨੂੰ, ਕੱਢ ਲੂਗਾ ਉਹ ਚੈਨਲ ਅਨਮੋਲ ਵਾਲਾ, ਕਹਿੰਦਾ ਮੈਂ ਕੱਟੂਗਾ, ਜਵਾਕ ਕਰ ਦੇਣਗੇ।
ਕੀ? ਚੰਗਾ, ਠੀਕ। ਤੇ ਲੋ ਵੀ ਅਨਮੋਲ ਦਾ ਵੀ ਟਾਈਮ ਹੋ ਗਿਆ ਆਉਣ ਦਾ, ਆ ਹੀ ਗਈ ਉਹ ਤਾਂ ਤਕਰੀਬਨ। ਲੈ ਆ ਗੇਟ ਤਾਂ ਪਹਿਲਾਂ ਹੀ ਖੋਲਤਾ, ਕਿਹਨੇ ਖੋਲਤਾ?
ਏਕਮ ਨੇ ਗੋਲ ਤਾਂ ਫੇਰ।
ਵੀ ਤੈਨੂੰ ਜ਼ਿਆਦਾ ਕਾਹਲੀ ਆ, ਆ ਜਾ। ਲਓ ਵੀ ਅੱਜ ਅਨਮੋਲ ਦੇ ਚਾਚੂ ਦੀ ਡਿਊਟੀ ਲੱਗੀ ਸੀ ਸਕੂਲ ਤੋਂ ਲਿਆਉਣ ਦੀ। ਲਓ ਵੀ ਆ ਗਈ ਅਨਮੋਲ ਵੀ ਅੱਜ ਪੇਪਰ ਦੇ ਕੇ। ਏਕਮ ਨੇ ਅੱਜ ਪਹਿਲਾਂ ਹੀ ਗੇਟ ਖੋਲਤਾ, ਤਾਈ ਦਾ ਕੰਮ ਸੌਖਾ ਕਰਤਾ ਹਨਾ ਵੀ। ਹਾਂ ਚੱਲ ਆ ਜਾ ਹੁਣ। ਲੈ ਵੀ ਅੱਜ ਤਾਂ ਅਨਮੋਲ ਚਾਚੂ ਦੇ ਨਾਲ ਆਈ ਆ। ਚਾਚੂ ਹੈਲੋ ਤਾਂ ਕਰਦੇ ਬਈ। ਲੈ ਬਾਏ ਨਹੀਂ ਕਿਹਾ ਤੈਨੂੰ ਕਰਨ। ਅੱਛਾ ਪੇਪਰ ਵਧੀਆ ਹੋ ਗਿਆ ਪੁੱਤ?
ਬਹੁਤ ਵਧੀਆ ਹੋਇਆ,
ਸੁਣਦੇ ਹੀ ਨਹੀਂ ਸਿੱਧੂ ਦਾ
ਅੱਛਾ
ਸੌਖਾ ਸੀ ਫਿਜ਼ੀਕਲ ਦਾ।
ਸੀਨ ਲਓ ਪਹਿਲੇ ਇੱਧਰ ਬਈ।
ਫਿਜ਼ੀਕਲ ਦਾ ਸੀ। ਅੱਛਾ ਆ ਜਾ ਫਿਰ, ਚਲੋ।
ਸਿੱਧੂ ਦੇ।
ਆ ਗਏ।
ਦਾਦੀ ਚੱਲੇ ਨੇ ਕ੍ਰਿਸ਼ਨਾ ਆਂਟੀ ਨੂੰ ਮਿਲਣ ਵਾਸਤੇ। ਜਾਇਓ ਦਾਦੀ। ਨਹੀਂ ਤੂੰ ਨਹੀਂ ਜਾ ਰਿਹਾ, ਦਾਦੀ ਇਕੱਲੇ ਜਾ ਰਹੇ। ਓਏ ਨਹੀਂ, ਪੁੱਛ ਲਾ ਪਹਿਲਾਂ, ਰੁਕ।
ਹਾਂ ਮੈਂ ਨਹੀਂ, ਮੈਂ ਤਾਂ ਉੱਧਰ ਆਂਟੀ ਕੇ ਜਾਣਾ, ਤੂੰ ਜਾ ਉੱਥੇ, ਉਰੇ ਨਹੀਂ ਜਾਂਦੀ, ਉੱਧਰ ਜਾ ਕੇ ਨਹੀਂ। ਉੱਥੇ ਚੱਲ ਘਰੇ ਚੱਲ ਭੱਜ।
ਆ ਜਾ ਆ ਜਾ।
ਉਹ ਤੂੰ ਉੱਥੇ ਇਕੱਠੇ ਪੈ।
ਤੇ ਗਾਇਜ਼ ਮੰਮਾ ਕੁੱਟੀ ਜਾਂਦੇ ਨੇ ਕਿ ਮਸਾਲਾ ਸਬਜ਼ੀ ਚ ਪਾਉਣ ਵਾਸਤੇ। ਕਿਹੜੀ ਸਬਜ਼ੀ ਹੈ?
ਰਾਜਮਾ ਦੀ।
ਰਾਜਮਾ ਮੇਰੀ ਫੇਵਰੇਟ। ਨਾਲ ਕੀ ਬਣਾਉਂਗੇ? ਚੌਲ?
ਤੈਨੂੰ ਚੌਲ ਬਣਾਵਾਂਗੇ, ਅਸੀਂ ਤਾਂ ਰੋਟੀ ਖਾਵਾਂਗੇ।
ਹਾਂ ਮੈਨੂੰ ਬਣਾ ਦਿਓ।
ਉਹ ਥਾਰ ਦਾਦੂ ਆ ਗਿਆ, ਥਾਰ ਦਾਦੂ।
ਹੇ ਹੇ ਹੇ।
ਲੈ ਕੇ ਆਓ
ਤੇ ਗਾਇਜ਼ ਦਾਦੂ ਵੀ ਆ ਗਏ ਨੇ। ਦਾਦੂ ਗਏ ਹੋਏ ਸੀ ਪਟਿਆਲੇ,
ਚੰਡੀਗੜ੍ਹ।
ਚੰਡੀਗੜ੍ਹ।
ਆ ਭਾਈ ਕੀ ਕਰਦੇ ਹੁੰਦੇ ਆ, ਮੈਨੂੰ ਇਹਨੂੰ ਦੱਸ, ਪਰਦੇ ਕਿਉਂ ਖੋਲਦੇ ਹੁੰਦੇ ਨੇ ਇਹਦੇ ਆਟੋ ਦੇ?
ਇਹ ਇਹਨਾਂ ਤੋਂ ਹੀ ਪੁੱਛੋ, ਮੇਰੇ ਸਕੂਲ ਤੋਂ ਆਉਣ ਤੋਂ ਪਹਿਲਾਂ ਹੀ ਖੁੱਲੇ ਹੋਏ ਸੀ।
ਲਿਆ ਇਹਨਾਂ ਨੂੰ ਬੁਲਾ ਕੇ ਸਾਰਿਆਂ ਨੂੰ, ਮੈਂ ਲਾਵਾਂ ਇਹਨਾਂ ਦੇ ਥੱਪੜ।
ਉਹ ਤਾਂ ਅੰਦਰ ਨੇ, ਸਿੱਧੂ ਹੀ ਹੈ ਇਕੱਲਾ ਬਾਹਰ। ਗਾਇਜ਼ ਸਿੱਧੂ ਨੂੰ ਦੇਖੋ ਕਿਵੇਂ ਬੈਠਾ ਹੈਗਾ ਉੱਥੇ ਜਾ ਕੇ, ਇਹਨੂੰ ਪਤਾ ਨਹੀਂ ਕੀ ਹੋਇਆ। ਉੱਥੇ ਕਿਉਂ ਬੈਠਾ ਹੈ ਸਿੱਧੂ?
ਤੇ ਗਾਇਸ ਪਾਪਾ ਵੀ ਆ ਗਏ ਨੇਗੇ, ਦੇਖੋ। ਸਿੱਧੂ ਦੇਖ ਲਓ, ਮੇਰੀ ਗੱਲ ਨਹੀਂ ਮੰਨ ਰਿਹਾ। ਮੈਂ ਉਹਨੂੰ ਕਿਹਾ ਸੀ ਕਿ ਹੈ ਨਾ ਤੂੰ ਅੰਦਰ ਆ ਜਾ।
ਅੰਦਰ ਖੇਲਿਆ ਕਰ ਸਿੱਧੂ। ਤੇ ਉਹ ਪੇਪਰ ਕਿਵੇਂ ਹੋਇਆ?
ਪੇਪਰ ਬਹੁਤ ਵਧੀਆ।
ਵਧੀਆ। ਆ ਜਾ ਪਲਕ।
ਕਿੱਥੇ ਜਾ ਰਹੇ ਹੋ?
ਅਸੀਂ ਆ ਗਏ ਮਾੜਾ ਜਿਹਾ ਕੰਮ।
ਠੀਕ ਹੈ। ਉਹ ਦੇਖੋ, ਦੇਖੋ ਕਿੰਨਾ ਪਿਆਰਾ ਸਨਸੈਟ ਹੋ ਰਿਹਾ ਹੈ।
ਇੱਥੇ ਜਾਵਾਂਗੇ, ਇਹਦੇ ਦੁੱਧ ਲੈ ਕੇ ਇੱਧਰੋਂ ਆਹ ਲੈ ਕੇ ਆਵਾਂਗੇ।
ਚੱਲੇ ਆ ਫਿਰ ਸ਼ਾਮ ਨੂੰ ਇੱਥੋਂ ਲਿਆ ਦੇ।
ਤੇਰੇ ਹੈਗੀ ਆ ਸਾਥੀ ਕੋਲ ਹੀ ਮਿਲਦੀ ਹੈ?
ਪੁੱਛ ਲਾਂਗੇ ਜੇ ਤਾਂ ਨਹੀਂ ਹੋਈ ਨਾ।
ਨਹੀਂ ਫਿਰ ਉੱਥੋਂ ਲਿਆ ਲਓ।
ਏਕਮ ਕਿੱਥੇ ਜਾਂਦਾ ਹੈ?
ਹੋਟਲ ਚ।
ਹੋ ਕਿੱਥੇ ਜਾਂਦਾ ਹੈ?
ਹੋਟਲ ਚ।
ਹੋਟਲ 'ਚ ਜਾਂਦਾ ਹੈ, ਚੱਲ ਜਾ ਫਿਰ, ਸਾਨੂੰ ਵੀ ਲੈ ਜਾ ਹੋਟਲ 'ਚ।
ਆ ਜਾ।
ਸਾਨੂੰ ਵੀ ਲੈ ਜਾ।
ਆ ਜਾ।
ਆ ਜਾ। ਕਿੱਥੇ ਤੁਰ ਕੇ ਜਾਏਗਾ?
ਨਹੀਂ।
ਗੇਟ ਤਾਂ ਮੰਮੀ ਨਾ ਵੀ ਬੰਦ ਕਰਾਂਗੇ ਨਾ, ਉਹਦੇ ਕੋ ਥੱਲੋਂ ਵੜ ਜੂਗੀ ਚੀਜ਼।
ਹੋਰ ਕੋਈ ਚੀਜ਼ ਹੈ ਨਾ, ਚਾਚੀ ਨੇ ਅੱਜ ਦੁਪਹਿਰੇ ਦੇਖੀ ਕਾਲੀ ਜੀ, ਉਹ ਢੋਲ ਦੇ ਥੱਲੇ ਵੜ ਗਈ, ਪਤਾ ਨਹੀਂ ਕੀ ਸੀ।
ਤੇ ਹੋਰ ਮੈਨੂੰ ਐ ਅੰਦਰ ਨਾ ਵੜ ਜੇ ਕੋਈ, ਉਹ ਸਫਾਈ ਕਰਾਂਗੇ ਹੁਣ।
ਇੱਥੇ ਸਫਾਈ।
ਨਹੀਂ, ਤੂੰ ਆ ਦੇਖ।
ਮੰਮਾ ਜੀ।
ਗਾਇਸ ਮੰਮਾ ਹੋਰੇ ਆ ਗਏ ਨੇ। ਆ ਕਿੱਥੋਂ ਚੱਲ ਪਿਆ? ਤੇ ਗਾਇਸ ਚਾਚੀ ਹੋਰੇ ਚੱਲੇ ਨੇ, ਅਭੀ ਹੋਰੇ ਚੱਲੇ ਨੇਗੇ ਆਪਣੇ ਨਾਨਕੇ।
ਚਲੋ ਦੇਖੋ, ਬਾਏ।
ਅੱਜ ਫੇਰ ਬਾਹਰ ਲੈ ਕੇ ਨਾਨਕੇ।
ਤੇਰੇ ਸੈਂਡਲ ਕਿੱਥੇ ਨੇ?
ਆ ਜਾਓ ਜੀ। ਚਲੋ ਵੀ ਚਾਚੀ ਨੂੰ ਕਰ ਦਈਏ ਬਾਏ ਬਾਏ ਤੇ ਲਗਾਈਏ ਗੇਟ।
ਆ ਜਾ, ਆ ਜਾ।
ਲੈ ਸਾਹਿਲ, ਫੇਸ ਕਰ ਇੱਧਰ ਨੂੰ, ਤੇਰੀ ਵੀਡੀਓ ਬਣਾਈ ਹੈ।
ਚੁੱਪ ਕਰ। ਸਿੱਧੂ ਕਿੱਧਰ ਗਿਆ?
ਆ ਅੰਦਰ।
ਬਾਏ।
ਚਲ ਆ ਜਾ ਅੰਦਰ।
ਸਿੱਧੂ ਤੂੰ ਆ ਜਾ, ਆ ਜਾ, ਹੋਰ ਨਾ ਖਵਾ ਦੀ। ਕਹਿੰਦਾ ਮੈਂ ਤਾਂ ਲੱਡੂ ਖਾਊਂਗਾ ਵੀ ਹੋਰਿਆਂ ਦੇ ਜਾਣ ਦੀ ਖੁਸ਼ੀ 'ਚ। ਸਿੱਧੂ ਕਹਿੰਦਾ ਚਲੋ ਵੀ ਆ ਜਾਓ। ਮੰਮਾ ਨੇ ਰਾਜਮਾ ਵਾਲੇ ਚੌਲ ਬਣਾਏ ਆ, ਮੈਂ ਤਾਂ ਉਹਦੀ ਵੇਟ ਕਰੀ ਜਾਂਦੀ ਹਾਂ ਕਿ ਚਾਵਲ ਕਦੋਂ ਬਣਨਗੇ, ਮੈਂ ਖਾਵਾਂ, ਕਿਉਂਕਿ ਉਹ ਮੇਰੇ ਫੇਵਰੇਟ ਨੇ। सुंदर अति सुंदर होता है ਮੰਨੇ ਅਤੀ ਸੁੰਦਰ। ਦੇਖੋ ਦਾਦੀ ਦਾ ਨਾਟਕ ਹੋ ਗਿਆ ਸ਼ੁਰੂ। ਗਾਇਜ਼ ਮੇਰੇ ਰਾਜਮਾ ਚਾਵਲ ਆ ਗਏ ਨੇ ਤੇ ਦੇਖੋ ਮੈਨੂੰ ਐ ਤਰੀ ਦੇ ਵਿੱਚ ਡੁੱਬੇ ਹੋਏ ਰਾਜਮਾ ਚੌਲ ਜਿਹੜੇ ਆ ਵਧੀਆ ਲੱਗਦੇ ਨੇਗੇ ਤੇ ਮੰਮਾ ਹੋਰੇ ਖਾਂਦੇ ਨੇ ਸੁੱਕੇ ਸੁੱਕੇ, ਪਤਾ ਨਹੀਂ ਕਿਵੇਂ ਖਾ ਲੈਂਦੇ ਨੇ।
ਸੁੱਕੇ ਸੁੱਕੇ ਖਾਂਦੇ ਆ ਆਪਾਂ।
ਸੁੱਕੇ ਹੀ ਖਾਂਦੇ ਆ।
ਹਾਂ ਵੀ ਸੁੱਕੇ ਸੁੱਕੇ, ਵਧੀਆ ਵਧੀਆ ਹੀ ਖਾਂਦੇ ਆ।
ਮੈਂ ਆਪਣੀ ਜਿਹੜੀ ਹੈਗੀ ਥਾਲੀ 'ਚ ਪੂਰੀ ਤਰੀ ਪਾ ਲੈਂਦੀ ਹਾਂ।
ਸਾਰੇ ਖਤਮ ਵੀ ਕਰਨੇ ਆ?
ਹਾਂ ਹਾਂ, ਕਰੂੰਗੀ।
ਮੁੜ ਕੇ ਕਹਿ ਦਿੰਦੀ।
ਜੀ ਮੈਂ ਸਾਰੇ ਖਾ ਲੂੰਗੀ।
ਠੀਕ ਆ, ਵਧੀਆ ਹੈ, ਸਾਰਾ ਖਤਮ ਕਰਨਾ ਚਾਹੀਦਾ, ਜੂਠ ਨਹੀਂ ਛੱਡਣੀ ਚਾਹੀਦੀ।
ਹੂੰ ਹੂੰ
ਰੋਟੀ ਵੀ ਇੱਦਾਂ ਹੀ ਖਾਏਗਾ।
ਰਾਜਮਾ ਮੇਰੀ ਫੇਵਰੇਟ ਸਬਜ਼ੀ ਹੈ, ਇਸ ਲਈ ਇਹਨੂੰ ਤਾਂ ਮੈਂ ਪੂਰਾ ਹੀ ਖਾ ਲੂੰਗੀ।
ਕੋਈ ਨਾ।
ਤੇ ਅੱਜ ਦਾ ਵਲੌਗ ਅਸੀਂ ਇੱਥੇ ਹੀ ਐਂਡ ਕਰਦੇ ਹਾਂ। ਜੇ ਵਲੌਗ ਵਧੀਆ ਲੱਗਿਆ ਤੇ ਵੀਡੀਓ ਨੂੰ ਲਾਈਕ ਕਰ ਦਿਓ, ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਜਲਦੀ ਨੈਕਸਟ ਵਲੌਗ ਦੇ ਵਿੱਚ, ਉਦੋਂ ਤੱਕ take care and bye bye.
ਉਹਨੂੰ ਰੱਖਿਆ।
ਗਾਇਸ, ਪਾਪਾ ਨੂੰ ਪਤਾ ਨਹੀਂ ਫੋਨ ਤੋਂ ਕੀ ਕੰਮ ਚਾਹੀਦਾ। ਪਾਪਾ ਕਹਿੰਦੇ ਉਹੀ ਨਾ ਵਲੌਗ ਨੂੰ ਲੰਬਾ ਜਿਹਾ ਖਿੱਚੀ ਚੱਲੋ ਤੇ ਮੈਨੂੰ ਐਂਡ ਕਰਕੇ ਦਿਓ ਫੋਨ।